ਬੱਚੇ ਨਸ਼ੇ ਤੋਂ ਦੂਰ ਰਹਿ ਕੇ ਖੇਡਾਂ 'ਚ ਹਿੱਸਾ ਲੈ ਕੇ ਆਪਣੇ ਮਾਪਿਆਂ, ਸਕੂਲ ਅਤੇ ਜ਼ਿਲ੍ਹੇ ਦਾ ਨਾਂ ਰੌਸ਼ਨ ਕਰ ਰਹੇ ਹਨ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਨੇ ਗੁਰਾਇਆ ਪੱਤਰਕਾਰ ਐਸੋਸੀਏਸ਼ਨ ਅਤੇ ਸ਼੍ਰੀ ਦਸ਼ਮੇਸ਼ ਕਨਵੈਂਟ ਹਾਈ ਸਕੂਲ ਅੱਟੀ ਵੱਲੋਂ ਕਰਵਾਏ ਜਾਂਦੇ ਇੱਕ ਸਾਦੇ ਸਮਾਗਮ ਦੌਰਾਨ ਕੀਤਾ। ਇਸ ਮੌਕੇ ਉਨ੍ਹਾਂ ਬਲੱਡ ਕੈਂਸਰ ਤੋਂ ਪੀੜਤ ਬੱਚੇ ਦੀ ਮਾਤਾ ਨੂੰ ਸਕੂਲ ਅਤੇ ਮਾਪਿਆਂ ਵੱਲੋਂ ਇਕੱਤਰ ਕੀਤੀ ਰਾਸ਼ੀ 1 ਲੱਖ ਰੁਪਏ ਦਾ ਚੈੱਕ ਭੇਟ ਵੀ ਕੀਤਾ। ਸਮਾਗਮ ਦੌਰਾਨ ਸਕੂਲ ਦੇ ਜ਼ਿਲ੍ਹਾ ਪੱਧਰ ਤੇ ਜੇਤੂ ਰਹੀਆਂ ਚਾਰ ਟੀਮਾਂ ਨੂੰ ਵੀ ਸਨਮਾਨਿਤ ਕੀਤਾ। ਉਨ੍ਹਾਂ ਸਟੇਟ ਪੱਧਰ ਤੇ ਇਨ੍ਹਾਂ ਬੱਚਿਆਂ ਦੀ ਜਿੱਤ ਦੀ ਆਸ ਕਰਦੇ ਕਿਹਾ ਕਿ ਮਾਣ ਵਾਲੀ ਗੱਲ ਹੈ ਕਿ ਇਹ ਸਕੂਲ ਘੱਟ ਫੀਸ ਤੇ ਜਿੱਥੇ ਮਿਆਰੀ ਸਿੱਖਿਆ ਦੇ ਰਿਹਾ ਹੈ, ਉੱਥੇ ਬਗੈਰ ਕਿਸੇ ਫੀਸ ਤੋਂ ਬੱਚਿਆਂ ਨੂੰ ਮੁਫਤ ਖੇਡਾਂ ਦੀ ਸਿਖਲਾਈ ਦੇ ਰਿਹਾ ਹੈ। ਇਸ ਮੌਕੇ ਉਨ੍ਹਾਂ ਜੀਪੀਏ ਦੀ ਪ੍ਰਸ਼ੰਸਾ ਕਰਦੇ ਕਿਹਾ ਕਿ ਇਹ ਸੰਸਥਾ ਹਮੇਸ਼ਾ ਸਮਾਜ 'ਚ ਸਾਰਥਿਕ ਕੰਮਾਂ ਤੇ ਸੈਮੀਨਾਰ ਕਰਵਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ। ਇਸ ਦੌਰਾਨ ਉਨ੍ਹਾਂ ਪੰਜਾਬ 'ਚ ਸਿੱਖਿਆ ਦੇ ਖੇਤਰ 'ਚ ਪਹਿਲੇ ਨੰਬਰ ਤੇ ਰਹੇ ਨਿਹਾਲ ਸਿੰਘ ਅਤੇ ਸਕੂਲ ਦੀ ਵਧੀਆ ਵਿਦਿਆਰਥਣ ਹਰਮਨਜੀਤ ਕੌਰ ਨੂੰ ਉਚੇਚੇ ਤੌਰ ਤੇ ਸਨਮਾਨਿਤ ਕੀਤਾ। ਸਮਾਗਮ ਦੀ ਸ਼ੁਰੂਆਤ ਦੌਰਾਨ ਸਕੂਲ ਅਤੇ ਜੀਪੀਏ ਵੱਲੋਂ ਗੁਲਦਸਤੇ ਭੇਟ ਕੀਤੇ ਗਏ। ਉਨ੍ਹਾਂ ਦਾ ਸਵਾਗਤ ਕਰਦੇ ਹੋਏ ਸਰਬਜੀਤ ਸਿੰਘ ਗਿੱਲ ਨੇ ਕਿਹਾ ਕਿ ਮਾਣਯੋਗ ਐਸਐਸਪੀ ਹਰਕਮਲਪ੍ਰੀਤ ਸਿੰਘ ਦੀ ਉਸਾਰੂ ਸੋਚ ਵਾਲੇ ਵਿਚਾਰ ਸਕੂਲ ਦੇ ਬੱਚਿਆਂ ਲਈ ਮਾਰਗਦਰਸ਼ਕ ਸਾਬਤ ਹੋਣਗੇ। ਅੰਤ 'ਚ ਸਕੂਲ ਅਤੇ ਜੀਪੀਏ ਵੱਲੋਂ ਉਨ੍ਹਾਂ ਅਤੇ ਐਸਐਚਓ ਸੁਖਦੇਵ ਸਿੰਘ ਨੂੰ ਸਨਮਾਨ ਚਿੰਨ੍ਹ ਭੇਟ ਕੀਤੇ ਗਏ। ਸਮਾਗਮ ਦੌਰਾਨ ਜੀਪੀਏ ਪ੍ਰਧਾਨ ਮੁਨੀਸ਼ ਬਾਵਾ, ਸਕੱਤਰ ਚਰਨਜੀਤ ਸਿੰਘ, ਖਜ਼ਾਨਚੀ ਮਨਜੀਤ ਮੱਕੜ, ਸੀਨੀਅਰ ਪੱਤਰਕਾਰ ਪ੍ਰਮੋਦ ਕੌਸ਼ਲ, ਸਰਬਜੀਤ ਗਿੱਲ, ਨਿਰਮਲ ਗੁੜਾ, ਅਜੇ ਬਹਿਲ, ਪਵਨ ਭਨੋਟ, ਹਰੀਸ਼ ਕੜਵਲ, ਦੀਪਕ ਬਹਿਲ, ਗੁਰਿੰਦਰਜੀਤ ਗਿੱਲ, ਸੁਖਜੀਤ ਸਿੰਘ, ਸੁਰਿੰਦਰਪਾਲ ਕੁੱਕੂ, school principal Baljinder Kumar, vice principal Sandeep Kaur, MD Sukhdeep Singh, Anu madam, madam Arvinderjit Kaur, Baljit Kaur, Manpreet Kaur, Gurcharan Singh, Gurjeet Kaur, Harjinder Kaur ਅਤੇ ਸਮੂਹ ਸਟਾਫ ਹਾਜ਼ਰ ਸੀ।
ਅੱਜ ਦਸ਼ਮੇਸ਼ ਕਨਵੈਂਟ ਸਕੂਲ 'ਚ ਆਉਣ ਦਾ ਮੌਕਾ ਮਿਲਿਆ ਪ੍ਰਬੰਧਕਾਂ ਦੇ ਔਰ ਗੁਰਾਇਆ ਪੱਤਰਕਾਰ ਐਸੋਸੀਏਸ਼ਨ ਦੀ ਇਨਵੀਟੇਸ਼ਨ ਤੇ। ਬੜਾ ਅੱਛਾ ਲੱਗਾ। ਕਈ ਬੱਚਿਆਂ ਨੂੰ ਦੇਖਿਆ ਜਿਨ੍ਹਾਂ ਨੇ ਅਚੀਵਮੈਂਟ ਕੀਤੀਆਂ ਸੀ, ਕਈਆਂ ਨੇ ਸਪੋਰਟਸ 'ਚ ਕੀਤੀਆਂ ਸੀ, ਕਈਆਂ ਨੇ ਪੜ੍ਹਾਈ 'ਚ ਕੀਤੀਆਂ ਸੀਗੀਆਂ। ਔਰ ਜਿੱਦਾਂ ਭਾਈ ਸਾਹਿਬ ਇਹ ਸਕੂਲ ਚਲਾ ਰਹੇ ਹੈਗੇ ਆ, ਉੱਥੋਂ ਹੀ ਬੜੀ ਇਨਸਪੀਰੇਸ਼ਨ ਮਿਲਦੀ ਹੈ ਕਿ ਵੀ ਇੱਕ ਇੰਨੇ ਰੂਰਲ ਏਰੀਆ ਦੇ ਵਿੱਚ ਇੰਨੀ ਅੱਛੀ ਐਡਮਿਨਿਸਟ੍ਰੇਸ਼ਨ ਦੇ ਨਾਲ ਜਿਹੜੇ ਬੱਚੇ ਆ, ਉਹ ਡਿਸਟ੍ਰਿਕਟ ਲੈਵਲ, ਸਟੇਟ ਲੈਵਲ ਤੱਕ ਜਾ ਰਹੇ ਹੈਗੇ ਆ, not only in games but ਪੜ੍ਹਾਈ ਦੇ ਵਿੱਚ ਵੀ ਜਾ ਰਹੇ ਆ। ਸੋ ਮੈਂ ਸਾਰਿਆਂ ਨੂੰ, ਸਕੂਲ ਮੈਨੇਜਮੈਂਟ ਨੂੰ ਵਧਾਈ ਦਿੰਦਾ। ਇੱਦਾਂ ਹੀ ਇਸੇ ਤਰੀਕੇ ਨਾਲ ਆਪਣੀ ਐਫਰਟ ਜਿਹੜੀ ਹੈ ਉਹ ਜਾਰੀ ਰੱਖਣ, ਤਾਂ ਕਿ ਜਿਹੜੇ ਬੱਚੇ ਹੈਗੇ ਉਹਨਾਂ ਦਾ ਸਾਡਿਆਂ ਦੀ ਹੋਰ ਗਰੋਥ ਹੋਵੇ, ਉਹ ਕਿਸੇ ਅੱਛੇ ਪਲੇਟਫਾਰਮ ਤੇ ਪਹੁੰਚਣ। Thank you.
ਅੱਜ ਸ਼੍ਰੀ ਦਸ਼ਮੇਸ਼ ਕਨਵੈਂਟ ਹਾਈ ਸਕੂਲ 'ਚ ਮਾਨਯੋਗ ਸਾਡੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਆਏ।
ਕਿਉਂਕਿ ਸਕੂਲ ਜਿਹੜਾ ਇਕੱਲਾ ਸਿਰਫ ਆਪਣੇ ਆਰਥਿਕ ਜਿਹੜਾ ਮੰਤਵ ਲਈ ਨਹੀਂ ਹੈਗਾ, ਸਮਾਜਿਕ ਸੇਵਾ ਲਈ ਵੀ ਜਾਣਿਆ ਜਾਂਦਾ ਆ। ਪਹਿਲਾਂ ਵੀ ਇੱਕ ਬੱਚੇ ਦੀ ਕਿਡਨੀ ਦੀ ਪ੍ਰੋਬਲਮ ਆ ਗਈ ਸੀ, ਉਦੋਂ ਵੀ ਮੈਂ ਤਾਂ ਕੋਈ ਕਰਨ ਜੋਗਾ ਨਹੀਂ, ਮੇਰੇ ਬੱਚੇ ਹੀ ਇੰਨੇ ਹੈਗੇ, ਉਦੋਂ ਵੀ ਉਹਨੇ ਵੱਧ ਚੜ੍ਹ ਕੇ ਮਦਦ ਕੀਤੀ। ਹੁਣ ਇੱਕ ਬਕਾਪੁਰ ਦਾ ਬੱਚਾ ਜਿਹੜਾ ਤਨਿਸ਼ ਆ, ਜੋ ਕੈਂਸਰ ਤੋਂ ਪੀੜਤ ਆ, ਉਹਦੇ ਇਲਾਜ 'ਤੇ ਲਗਭਗ 45 ਲੱਖ ਰੁਪਈਆ ਲੱਗਣਾ। ਸਕੂਲ ਪਹਿਲਾਂ 1,10,000 ਰੁਪਈਆ ਦੇ ਚੁੱਕਾ ਸੀ ਮਾਪਿਆਂ ਦੇ ਸਹਿਯੋਗ ਨਾਲ, ਮੈਂ ਨਹੀਂ ਕੁਝ ਦੇਣ ਵਾਲਾ। ਅਤੇ ਅੱਜ ਜਿਹੜਾ 1 ਲੱਖ ਰੁਪਏ ਦਾ ਹੋਰ ਮਾਪੇ ਬੱਚਿਆਂ ਦੇ ਸਹਿਯੋਗ ਨਾਲ ਬੱਚੇ ਖੁਦ ਇਕੱਠੇ ਕਰ ਰਹੇ ਆ ਵੀ ਸਾਡਾ ਜਿਹੜਾ ਸਾਥੀ ਬਚ ਜਾਵੇ। ਅਤੇ ਅੱਜ 1 ਲੱਖ ਰੁਪਏ ਦਾ ਜਿਹੜਾ ਚੈੱਕ ਆ, ਉਹ ਮਾਨਯੋਗ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਹੁਣੀ ਆਪਣੇ ਕਰ ਕਮਲਾਂ ਨਾਲ ਬੱਚੇ ਦੀ ਮਾਤਾ ਨੂੰ ਦਿੱਤਾ, ਤਾਂ ਜੋ ਬੱਚੇ ਦਾ ਇਲਾਜ ਵਧੀਆ ਹੋ ਸਕੇ। ਉਪਰੰਤ ਉਹਨਾਂ ਨੇ ਜੋ ਸਾਡੇ ਸਟੇਟ ਲੈਵਲ ਦੇ ਖਿਡਾਰੀ ਆ, ਅਕੈਡਮਿਕ ਪ੍ਰਾਪਤੀਆਂ ਸਕੂਲ ਦੀਆਂ ਕਾਫੀ ਆ, ਮਤਲਬ ਪੰਜਾਬ 'ਚੋਂ ਪਹਿਲੇ ਨੰਬਰ 'ਤੇ ਬੱਚਾ ਆਇਆ ਆ, ਤੀਸਰੇ ਨੰਬਰ 'ਤੇ ਆਇਆ ਆ, ਉਹਨਾਂ ਨੂੰ ਵੀ ਉਹਨੇ ਸਨਮਾਨਿਤ ਕੀਤਾ। ਅਸੀਂ ਜੋ ਕੁਝ ਉਹਨੇ ਆਪਣੀ ਸਪੀਚ ਬੱਚਿਆਂ ਨੂੰ ਮੋਟੀਵੇਟ ਕੀਤਾ, ਉਹਲੇ ਅਸੀਂ ਹਾਰਦਿਕ ਤੌਰ 'ਤੇ ਧੰਨਵਾਦੀ ਆ, ਤਾਂ ਜੋ ਬੱਚੇ ਜਿਹੜੇ ਸਕੂਲ ਦੇ ਆ, ਉਹਨਾਂ ਦੇ ਚੰਗੇ ਵਿਚਾਰਾਂ ਤੋਂ ਵਧੀਆ ਸੇਧ ਲੈ ਕੇ ਆਪਣਾ ਜੀਵਨ ਜਿੱਥੇ ਸਫਲ ਕਰਨਗੇ, ਉੱਥੇ ਸਕੂਲ ਦਾ ਨਾਂ ਉੱਚਾ ਕਰਨਗੇ। ਬਹੁਤ ਬਹੁਤ ਧੰਨਵਾਦ।